ਨਿਕਸਿਓ ਡੇਰਾ ਤਿਆਗ ਕਰ।
ਸੁਣੋ ਖਾਲਸਾ ਜੀ, ਇਧਰ ਭਾਈ ਗੁਰਦਾਸ ਦੀ ਕਥਾ। ਜਿਸ ਵੇਲੇ ਤੰਬੂ ਤਿਆਗ ਕਰਕੇ ਨਿਕਲ ਕੇ ਨੱਠਿਆ,
ਹਿਮ ਰਿਤ ਥੀ ਤਿਸ ਕਾਲ।
ਠੰਡ ਦੀ ਰੁੱਤ ਸੀ ਖਾਲਸਾ ਜੀ ਉਸ ਵੇਲੇ,
ਚਲਤ ਪੰਥ ਨਿਤ ਚਰਨ ਕਰ।
ਰੋਜ਼ ਮਜਲ ਕਰਨੀ ਪੈਂਦੀ ਸਤਸੰਗ ਜੀ, ਬਾਰਾਂ ਬਾਰਾਂ ਚੌਦਾਂ ਚੌਦਾਂ ਕੋਹ ਤੁਰਨਾ ਪੈਂਦਾ, ਪੈਦਲ ਬਿਰਧ ਅਵਸਥਾ ਹੈ, ਬਹੁਤ ਤੁਰਦਾ ਤੁਰਨਾ ਪਿਆ,
ਸ਼ਰਮ ਕੁਲ ਹਤ ਬਸਾਲ।
ਰੋਜ਼ ਥੱਕ ਜਾਂਦਾ ਭਾਈ ਗੁਰਦਾਸ ਜੀ।
ਚੌਪਈ ਅਧਿਕ ਬਾਸਤਰ ਬਿਨ ਸੀਤ ਨ ਜਾਵੇ।
ਬਹੁਤੇ ਬਸਤਰਾਂ ਤੋਂ ਬਿਨਾਂ ਰਾਤ ਨੂੰ ਪਾਲਾ ਲੱਗਦਾ, ਠੰਡ ਨਹੀਂ ਨਿਵਰਤ ਹੁੰਦੀ।
ਹੁਤੋ ਜੋ ਠਿੱਗ ਤੇ ਕੌਣ ਉਠਾਵੇ।
ਜਿਹੜਾ ਕੋਈ ਬਸਤਰ ਪਾਸ ਸੀ ਸਫ਼ਰ 'ਚ ਚੱਕੇ ਕੌਣ ਇਹ ਜੇ ਭਾਰੇ ਬਸਤਰ, ਸਫ਼ਰ 'ਚ ਭਾਰੇ ਬਸਤਰ ਚੱਕ ਨਹੀਂ ਹੁੰਦੇ। ਜੇ ਨਹੀਂ ਬਸਤਰ ਤਾਂ ਰਾਤ ਨੂੰ ਪਾਲਾ ਲੱਗਦਾ ਹੈ, ਦਿਨੇ ਸਫ਼ਰ ਕਰਨਾ, ਰਾਤ ਨੂੰ ਠੰਡ ਨਹੀਂ ਨੀਂਦ ਆਉਣ ਦਿੰਦੀ, ਸਫ਼ਰ ਬਹੁਤ ਔਖਾ ਹੋਇਆ।
ਕਿਤ ਭੋਜਨ ਪ੍ਰਾਪਤ ਕਿਤ ਨਾਹੀ।
ਫਿਰ ਗਾਹਾਂ ਕਿਹੜਾ ਨਾਨਕੇ ਸੀ, ਕਿਤੇ ਭੋਜਨ ਮਿਲਣਾ ਕਿਤੇ ਨਾ ਮਿਲਣਾ, ਸਫ਼ਰ ਕੀਤਾ ਬੜਾ ਭਾਰੀ,
ਨਿਤ ਪ੍ਰਤ ਗਮਨ ਤੇ ਗਮਨਤ ਮਾਰਗ ਮਾਹੀ।
ਰੋਜ਼ ਚੱਲਣਾ ਪੈਂਦਾ ਸੀ ਭਾਈ ਗੁਰਦਾਸ ਜੀ ਨੂੰ।
ਮਾਂ ਕੇ ਤੇ ਦੁਰਬਲ ਹੋਇਓ।
ਬੜੀ ਸਤਸੰਗ ਜੀ ਸਫ਼ਰ ਦੀ ਤਕਲੀਫ ਦੇ ਨਾਲ ਅੱਧੀ ਮੌਤ ਮੁਸਾਫਰੀ, ਸਾਰੀ ਮੌਤ ਭੁੱਖ। ਮੌਤ ਅੱਧੀ ਮੰਨੀ ਆ ਖਾਲਸਾ ਜਿਹੜੀ ਨਿੱਤ ਦੀ ਮੁਸਾਫਰੀ ਸੁਖਾਲੀ ਨਹੀਂ ਹੈ। ਕੋਈ ਟਿਕਾਣਾ ਨਾ ਹੋਵੇ ਕਿਤੇ ਵੀ, ਨਾਲ ਭੁੱਖ ਵੀ, ਕਿਹੜਾ ਕਿਤੇ ਭੋਜਨ ਨਾਲ ਬੰਨਿਆ ਹੋਇਆ ਸੀ। ਠੰਡ ਦੀ ਰੁੱਤ ਹੈ, ਰਾਤ ਨੂੰ ਸੱਤ ਦੀ ਭਾਰਾ ਬਸਤਰ ਵੀ ਕੋਲੇ ਨਹੀਂ ਸੀ ਹੁੰਦਾ। ਬੜੇ ਦੁੱਖ ਦੇ ਨਾਲ ਸਫ਼ਰ ਇਹਨਾਂ ਨੇ ਕੀਤਾ।
ਨੈ ਆਗੇ ਅਸ ਸੰਕਟ ਜੋਇਓ।
ਸਾਰੀ ਜ਼ਿੰਦਗੀ ਇਹੋ ਜਿਹਾ ਸੰਕਟ ਨਹੀਂ ਸੀ ਪਿਆ ਭਾਈ ਗੁਰਦਾਸ ਤੇ।
ਪਾਇਨ ਪਰੇ ਫਾਲ ਰੇ ਘਣੇ।
ਪੈਰਾਂ ਦੇ ਵਿੱਚ ਛਾਲੇ ਪੈ ਗਏ,
ਚਲਤ ਪੰਥ ਨਿਤ ਸ਼ਰਮ ਕੇ ਸਣੇ।
ਥਕਾਵਟ ਦੇ ਸਹਿਤ ਤੁਰਿਆ ਜਾਂਦਾ ਹੈ ਰੋਜ਼।
ਨੀਠ ਨੀਠ ਕਰ ਪ੍ਰਾਪਤ ਹੋਵਾ।
ਬੜੀ ਮੁਸ਼ਕਲ ਨਾਲ ਸੱਤ ਨਹੀਂ ਮਸਾਂ ਮਸਾਂ ਕਾਂਸ਼ੀ ਪਹੁੰਚਿਆ ਹੈ। ਤਕਰੀਬਨ ਸਤ ਸੰਗਤ ਜੀ ਆਪਣੇ ਪੰਜਾਬ ਚੋਂ ਛੇ ਸੌ ਮੀਲ ਹੈ ਕਾਂਸ਼ੀ, ਛੇ ਸੌ ਹੀ ਕਾਬਲ ਹੋਊਗਾ, ਸਤ ਸੰਗਤ ਜੀ ਘੱਟ ਨਹੀਂ ਹੋਣਾ। ਬਾਰਾਂ ਚੌਦਾਂ ਸੌ ਪੰਦਰਾਂ ਸੌ ਮੀਲ ਸਤ ਸੰਗਤ ਜੀ ਬਾਟ ਤੁਰ ਕੇ ਕੱਢਣੀ ਕਿਤੇ ਸੁਖਾਲੀ ਹੈ ਬਿਰਧ ਅਵਸਥਾ ਵਿੱਚ।
ਕਿਤਕ ਦਿਵਸ ਮੈਂ ਸਿਵਪੁਰ ਜੋਵਾ।
ਕਿਤਨੇ ਇੱਕ ਦਿਨਾਂ ਮਹੀਨਿਆਂ ਬਾਅਦ ਸਤ ਸੰਗਤ ਜੀ ਜਾ ਕੇ ਸ਼ਿਵਪੁਰੀ ਦੇਖੀ। ਕਾਂਸ਼ੀ ਨੂੰ ਸ਼ਿਵਪੁਰੀ ਕਹਿੰਦੇ, ਸ਼ਿਵ ਜੀ ਨੇ ਵਸਾਈ ਕਰਕੇ
ਕਿਸ ਥਲ ਜਾਏ ਕੀਨ ਬਿਸਰਮ।
ਕਿਸੇ ਥਾਂ ਤੇ ਜਾ ਕੇ ਟਿਕਾਣਾ ਕੀਤਾ।
ਤੈ ਗੁਰ ਸੰਗਤ ਕੇ ਬਹੁ ਧਮ।
ਉੱਥੇ ਗੁਰਸਿੱਖਾਂ ਦੇ ਕੋ ਘਰ ਸਨ। ਗੁਰੂ ਨਾਨਕ ਦੇਵ ਜੀ ਨੇ ਕਾਂਸ਼ੀ ਵਿੱਚ ਚਰਨ ਪਾਏ ਨੇ ਖਾਲਸਾ ਜੀ। ਕੁੱਤੇ ਤੋਂ ਚਰਚਾ ਕਰਵਾਈ ਹੈ, ਪਿੱਛੇ ਗੁਰੂ ਨਾਨਕ ਪ੍ਰਕਾਸ਼ ਪ੍ਰਸੰਗ ਆ ਚੁੱਕਿਆ। ਜਦੋਂ ਗੁਰੂ ਨਾਨਕ ਦੇਵ ਜੀ ਕਾਂਸ਼ੀ 'ਚ ਪਹੁੰਚੇ ਨੇ, ਉੱਥੇ ਸਤ ਸੰਗਤ ਜੀ ਇੱਕ ਬਿਸ਼ਨ ਦੱਤ ਨਾਮੇ ਪੰਡਤ ਸੀ, ਜਿਹਨੇ ਮਹਾਰਾਜ ਸਾਹਿਬ ਜੀ ਨੂੰ ਆ ਕੇ ਬਹੁਤ ਤੰਗ ਕੀਤਾ। ਮੇਰੇ ਨਾਲ ਕਹਿੰਦੇ ਚਰਚਾ ਕਰੋ ਸਾਰੀ ਦੁਨੀਆ ਤੇ ਨਾਨਕ ਤਪੇ, ਤੂੰ ਪ੍ਰਚਾਰ ਕਰਦਾ, ਸਾਡੇ ਨਾਲ ਵੀ ਵਿਚਾਰ ਕਰ। ਮਹਾਰਾਜ ਨੇ ਬਥੇਰਾ ਕਿਹਾ, ਕਿ ਚਰਚਾ ਨਹੀਂ ਸਾਧੂ ਜਨ ਕਰਦੇ ਹੁੰਦੇ। ਕਹਿੰਦੇ ਨਹੀਂ, ਫਿਰ ਕਿਵੇਂ ਲੋਕਾਂ ਨੂੰ ਤੁਸੀਂ ਆਪਣੇ ਵੱਲ ਖਿੱਚੀ ਜਾਂਦੇ ਹੋ? ਅਸੀਂ ਕਾਂਸ਼ੀ 'ਚ ਰਹਿੰਦੇ ਹਾਂ, ਬੜੇ ਵਿਦਵਾਨ ਆ, ਸਾਡੇ ਨਾਲ ਵਿਚਾਰ ਕਰੋ। ਮਹਾਰਾਜ ਕਹਿੰਦੇ ਭਾਈ ਕੁੱਤੇ ਚਰਚਾ ਬੋਲਦੇ ਹੁੰਦੇ ਨੇ ਤੇ ਸਾਧੂ ਤਾਂ ਨਹੀਂ ਆਪਸ ਵਿੱਚ ਹੀ ਚਰਚਾ ਕਰਦੇ। ਉਸੇ ਵੇਲੇ ਸਤਸੰਗ ਜੀ ਨੇੜੇ ਕੁੱਤੇ ਦਾ ਕਰੰਗ ਪਿਆ ਸੀ। ਮਹਾਰਾਜ ਕਹਿੰਦੇ ਮਰਦਾਨਿਆਂ, ਇਹਦੇ ਤੇ ਭਾਈ ਵਾਹਿਗੁਰੂ ਦੇ ਕਹਿ ਕੇ ਕਿ ਛਿੱਟਾ ਦੇਈ ਕਰਾਂ। ਜਦ ਹੀ ਸਤਸੰਗ ਜੀ ਕੁੱਤਾ ਸਰਜੀਤ ਹੋ ਗਿਆ, ਕਹਿੰਦੇ ਲੈ ਕਿ ਕੂਕਰ ਆ ਤੇਰੇ ਪੁੱਤ ਪੋਤੇ ਨੇ, ਇਹਨਾਂ ਨਾਲ ਤੂੰ ਚਰਚਾ ਹੀ ਕਰ ਲੈ, ਜਿਹੜਾ ਕੋਈ ਇਹਨਾਂ ਨੂੰ ਸ਼ੰਕਾ ਕੱਢ ਦੇ ਇਹਨਾਂ ਦੀ। ਹੈਰਾਨ ਹੋ ਗਿਆ ਬਿਸ਼ਨ ਦੱਤ, ਕਹਿੰਦਾ ਮਹਾਰਾਜ ਇਹ ਕੌਣ ਹੈ? ਕਹਿੰਦੇ ਗੱਲ ਤਾਂ ਕਰ। ਕੁੱਤਾ ਕਹਿੰਦਾ ਕਸ਼ਮਨ ਸ਼ਾਸਤਰ ਪ੍ਰਵਿਰਤ ਤੇ, ਕਿਹੜੇ ਸ਼ਾਸਤਰ ਵਿੱਚ ਮੇਰੇ ਨਾਲ ਗੱਲਬਾਤ ਕਰੀ ਚਾਹੁੰਦਾ, ਪ੍ਰਵਿਰਤ ਹੋਇਆ ਚਾਹੁੰਦਾ। ਜਦੋਂ ਕੁੱਤੇ ਨੇ ਦੋ ਪੰਕਤੀਆਂ ਪੜ੍ਹੀਆਂ ਸਤਸੰਗੀ ਸੰਸਕ੍ਰਿਤ ਦੀਆਂ, ਉਹਦੇ ਤੇ ਸੱਤੇ ਸੁੱਧਾਂ ਭੁੱਲ ਗਈਆਂ ਪੰਡਤ ਦੀਆਂ, ਚਰਚਾ ਕੀ ਕਰਨੀ ਸੀ ਬਿਸ਼ਨ ਦੱਤ ਨੇ। ਚਰਨਾਂ ਤੇ ਡਿੱਗ ਪਿਆ, ਕਹਿੰਦਾ ਮਹਾਰਾਜ ਇਹ ਕੌਣ ਹੈ? ਕੁੱਤੇ ਵੀ ਕਦੇ ਸੰਸਕ੍ਰਿਤ ਪੜ੍ਹੇ ਨੇ। ਮਹਾਰਾਜ ਕਹਿੰਦੇ ਤੇਰਾ ਇਹ ਦਾਦਾ ਹੈ। ਕਹਿੰਦੇ ਮਹਾਰਾਜ ਦਾਦਾ, ਜੇ ਅਸੀਂ ਕਾਂਸ਼ੀ ਵਿੱਚ ਪੜ੍ਹ ਕੇ ਏਡੇ ਏਡੇ ਵਿਦਵਾਨ ਤਾਂ ਕੁੱਤਿਆਂ ਦੀ ਜੂਨੀ ਪੈਣਾ, ਤਾਂ ਮਹਾਰਾਜ ਫਿਰ ਅਸੀਂ ਕਾਹਨੂੰ ਪੜ੍ਹਨਾ? ਇਸੇ ਕਰਕੇ ਨਿਹੰਗ ਸਿੰਘ ਖਾਲਸਾ ਕੁੱਤੇ ਨੂੰ ਪੰਡਤ ਕਿਹਾ ਕਰਦਾ, ਕੌਣ ਨੂੰ ਬੇਲਦਾਰ ਕਿਹਾ ਕਰਦਾ, ਐਸੇ ਖਾਲਸੇ ਦੇ ਬੋਲੇ ਹਨ। ਸੋ ਉਸੇ ਵੇਲੇ ਸਤਸੰਗੀ ਚਰਨ ਸ਼ਰਨ ਪਕੜੀ। ਮਹਾਰਾਜ ਨੇ ਪੜ੍ਹ ਪੁਸਤਕ ਸੰਧਿਆ ਬਾਦੰ ਸਿਲਪੂਸ ਬਗਲ ਸਮਾਦੰ ਮੁਖ ਝੂਠ ਵਿਭੂਖਣ ਸਾਰੰਗ ਤ੍ਰੈਪਾਲ ਤਿਹਾਰ ਵਿਚਾਰੰ, ਇਸ ਇਤਾਦਿਕ ਸਤ ਸੰਗਤ ਜੀ ਚਾਰ ਸ਼ਲੋਕਾਂ ਦੁਆਰਾ ਉਪਦੇਸ਼ ਦਿੱਤਾ ਸੀ। ਇਸ ਕਰਕੇ ਪਹਿਲਾਂ ਵੀ ਸਿੱਖੀ ਉੱਥੇ ਸੀਗੀ। ਕੁਝ ਸਿੱਖਾਂ ਦੇ ਘਰ ਸਨ, ਉਹਨਾਂ ਨੇ ਭਾਈ ਗੁਰਦਾਸ ਨੂੰ ਸਾਂਭਿਆ, ਸੇਵਾ ਕੀਤੀ।
ਜੋ ਸਿੱਖ ਦਰਸ਼ਨ ਕੇ ਹਿਤ ਆਏ,
ਜੋ ਹਾਂਜੀ ਪੜੋ ਪੰਕਤੀ ਪਿਛਲੀ।
ਤੈ ਗੁਰ ਸੰਗਤ ਕੇ ਬਹੁ ਧਾਮੂ।
ਉੱਥੇ ਗੁਰਸਿੱਖ ਸੰਗਤਾਂ ਦੇ ਕੋਈ ਘਰ ਸੀ ਕਾਂਸ਼ੀ ਵਿੱਚ।
ਜੋ ਸਿੱਖ ਦਰਸ਼ਨ ਕੇ ਹਿਤ ਆਏ,
ਜਿਹੜੇ ਸਿੱਖ ਆਏ ਨਾ ਵੀ ਬਾਹਰੋਂ ਆਇਆ ਵੀ ਕੋਈ ਸਿੱਖ ਹੈ ਬਿਰਧ ਅਵਸਥਾ ਵਾਲਾ, ਦਰਸ਼ਨ ਕਰਨ ਆਏ ਸਿੱਖ,
ਤਿਨੋ ਪਛਾਨ ਲੀਨ ਹਰ ਖਾਏ।
ਉਹਨਾਂ ਨੇ ਪਛਾਣ ਲਿਆ ਕਿ ਇਹ ਤਾਂ ਭਾਈ ਗੁਰਦਾਸ ਹੈ ਜਿਹਨੇ ਸਾਰੀ ਬਾਣੀ ਲਿਖੀ ਆ ਗੁਰੂ ਅਰਜਨ ਦੇਵ ਜੀ ਕੋਲੇ ਬੈਠ ਕੇ, ਆਪ ਵੀ ਬਾਣੀ ਉਚਾਰੀ ਹੈ। ਬੜੇ ਖੁਸ਼ ਹੋਏ ਭਾਈ ਗੁਰਦਾਸ ਦੇ ਦਰਸ਼ਨ ਕਰਕੇ।
ਸਭਨ ਜੋਰ ਕਰ ਸੇਵਾ ਠਾਨੀ,
ਸਾਰਿਆਂ ਨੇ ਹੱਥ ਜੋੜ ਕੇ ਸੇਵਾ ਕੀਤੀ।
ਚਰਨ ਪਖਾਰੇ ਤਾਤੇ ਪਾਣੀ।
ਭਾਈ ਗੁਰਦਾਸ ਦੇ ਚਰਨ ਸਾਧ ਛਾਲੇ ਪਏ ਸੀ, ਗਰਮ ਜਲ ਕਰਕੇ ਧੋਤੇ।
ਸ਼ਾਂਪਤ ਹੈ ਚਿਤ ਚੌਂਪ ਕਰਨ ਤੇ,
ਕਾਂਸ਼ੀ ਦੇ ਸਿੱਖ ਬੜੇ ਚਾਅ ਦੇ ਨਾਲ ਸੇਵਾ ਕਰਦੇ ਨੇ ਭਾਈ ਗੁਰਦਾਸ ਦੀ, ਹੱਥ ਪੈਰ ਘੁੱਟਦੇ ਹਨ।
ਸਵਾਦਲ ਭੋਜਨ ਕਰ ਅਚਵੰਤੇ।
ਸਤਕਾਰ ਦੇ ਨਾਲ ਬੜਾ ਪਿਆਰ ਨਾਲ ਭੋਜਨ ਬਣਾ ਬਣਾ ਛਕਾਉਂਦੇ ਨੇ।
ਜੋ ਤਮ ਹੁਤੋ ਪੁਰੀ ਮਹਿ ਪਾਲਾ,
ਜਿਹੜਾ ਸਤ ਸੰਗਤ ਜੀ ਕਾਂਸ਼ੀ ਦਾ ਰਾਜਾ ਸੀ, ਉਹ ਵੀ ਧਰਮਾਤਮਾ ਸੀ।
ਸਿੱਖ ਗੁਰੂ ਕੋ ਪ੍ਰੀਤ ਬਸਾਲਾ।
ਉਹ ਵੀ ਸਤ ਸੰਗਤ ਜੀ ਗੁਰੂ ਕੇ ਸਿੱਖਾਂ ਦਾ ਸਤਿਕਾਰ ਕਰਦਾ ਸੀ, ਪ੍ਰੀਤੀ ਸੀ ਮਨ 'ਚ।
ਸੁਨ ਮਹਿਮਾ ਇਸ ਕੀ ਬਲਵਾਇਓ,
ਜਦੋਂ ਰਾਜੇ ਨੂੰ ਪਤਾ ਲੱਗਿਆ ਕਿ ਗੁਰੂ ਕਾ ਸਿੱਖ ਆਇਆ ਕੋਈ ਪੰਜਾਬ ਵੱਲੋਂ, ਮਹਿਮਾ ਸੁਣ ਕੇ ਭਾਈ ਗੁਰਦਾਸ ਦੀ ਦਰਬਾਰ ਵਿੱਚ ਸੱਦਿਆ।
ਕਹਿ ਉੱਚਾ ਸਨ ਪਰ ਬੈਠਾਇਓ।
ਬੇਨਤੀ ਕਰਕੇ ਰਾਜੇ ਨੇ ਆਪਦੇ ਤਖਤ ਤੋਂ ਉੱਚੇ ਆਸਣ ਤੇ ਬਿਠਾਇਆ ਭਾਈ ਗੁਰਦਾਸ ਜੀ।
ਬੂਝਤ ਭਇਓ ਗੁਰੂ ਕੀ ਗਾਥਾ।
ਪੁੱਛਣ ਲੱਗਿਆ ਗੁਰੂ ਸਾਹਿਬ ਦੀ ਕਥਾ ਛੇਵੇਂ ਪਾਤਸ਼ਾਹ ਦੀ।
ਤਬ ਗੁਰਦਾਸ ਭਣੀ ਨਿਰਪ ਸਾਥਾ।
ਰਾਜੇ ਨੂੰ ਦੱਸਿਆ ਗੁਰੂ ਭਾਈ ਗੁਰਦਾਸ ਜੀ ਨੇ,
ਸਤਿਗੁਰ ਥਿਰੇ ਸਦਾਸਰ ਰਾਜੇ।
ਹੇ ਰਾਜਨ, ਗੁਰੂ ਸਾਹਿਬ ਜੀ ਅੰਮ੍ਰਿਤਸਰ ਸਾਹਿਬ ਸੁਭਾਏਮਾਨ ਨੇ,
ਜਪੇ ਨਾਮ ਦਰਸ਼ਨ ਦੁਖ ਭਾਜੈ।
ਜਿਨ੍ਹਾਂ ਦੇ ਦਰਸ਼ਨ ਕਰਕੇ ਜਨਮਾਂ ਜਨਮਾਂ ਦੇ ਦੁੱਖ ਭੱਜ ਜਾਂਦੇ। ਸਾਰੀਆਂ ਸੰਗਤਾਂ ਉੱਥੇ ਨਾਮ ਦਾ ਪ੍ਰਵਾਹ ਚੱਲਦਾ ਹੈ।
ਨਿਜ ਬਾਣੀ ਮੈਂ ਗੁਰ ਜਸ ਗਾਇਓ।
ਆਪਣੀ ਸਤ ਸੰਗਤ ਜੀ ਭਾਈ ਗੁਰਦਾਸ ਨੇ ਬਾਣੀ ਉਚਾਰਨ ਕੀਤੀ ਆ ਨਾ, ਭਾਈ ਗੁਰਦਾਸ ਦੀਆਂ ਬਾਰਾਂ ਤੇ ਕਵਿਤ ਸਵਈਏ, ਕਵਿਤਾਂ ਦੇ ਵਿੱਚ ਗੁਰੂ ਕਾ ਜਸ ਕਿਹਾ।
ਕਹਿ ਬਹੁ ਬਿਧ ਮਹਿ ਪਾਲ ਸੁਨਾਇਓ।
ਬਹੁਤ ਤਰ੍ਹਾਂ ਦੀ ਛੇਵੇਂ ਪਾਤਸ਼ਾਹ ਦੀ ਮਹਿਮਾ ਕਰਕੇ ਸੁਣਾਈ। ਦਲ ਭੰਜਨ ਗੁਰ ਸੂਰਮਾ ਬੜ ਜੋਧਾ ਬਹੁ ਪਰਉਪਕਾਰੀ, ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਾਵਨ ਬਾਰੋ ਬਾਰੀ। ਪੰਜ ਪਿਆਲੇ ਪੰਜ ਪੀਰ ਛਟਮ ਵੀਰ ਬੈਠਾ ਗੁਰ ਭਾਰੀ। ਇਹ ਸਤ ਸੰਗਤ ਭਾਈ ਗੁਰਦਾਸ ਦੀ ਬਾਣੀ ਹੈ। ਇਸ ਤਰ੍ਹਾਂ ਉਪਮਾ ਕਰ ਕੀਤੀ ਰਾਜੇ ਕਾਂਸੀ ਵਾਲੇ ਕੋਲੇ।
ਸੁਨ ਹਰਖਿਓ ਸੁਭ ਥਾਨ ਉਤਾਰਾ।
ਬੜਾ ਰਾਜਾ ਖੁਸ਼ ਹੋਇਆ। ਸਤ ਸੰਗਤ ਜੀ ਸਪੈਸ਼ਲ ਖਾਸ ਸੋਹਣੇ ਥਾਂ ਦੇ ਉੱਤੇ ਉਤਾਰਾ ਦਿੱਤਾ ਭਾਈ ਗੁਰਦਾਸ ਜੀ ਨੂੰ। ਉਹ ਥਾਂ ਇਸ ਵੇਲੇ ਖਾਲਸਾ ਜੀ ਉਹਦਾ ਨਾਂ ਚੇਤਨ ਮੱਟ ਹੈ, ਜਿੱਥੇ ਸੰਸਕ੍ਰਿਤ ਦਾ ਵਿਦਿਆਲਾ ਚੱਲਦਾ ਹੈ। ਪੜ੍ਹਾਉਣ ਵਾਲੇ ਵੀ ਗੰਦਾ ਧੂੰਆਂ ਵਰਤਣ ਵਾਲੇ ਤੇ ਪੜ੍ਹਨ ਵਾਲੇ ਵੀ ਸਤ ਸੰਗਤ ਜੀ ਹਿੰਦੂਆਂ ਦੇ ਮੁੰਡੇ। ਸਾਡੇ ਭਾਗਾਂ 'ਚ ਹੈ ਨਹੀਂ, ਅਸੀਂ ਕਹਿੰਦੇ ਹਾਂ ਸੰਸਕ੍ਰਿਤ ਤਾਂ ਜੀ ਇਹ ਹਿੰਦੂਆਂ ਦੀ ਬੋਲੀ ਹੈ, ਤਾਂ ਉਰਦੂ ਤੇ ਫਾਰਸੀ ਤਾਂ ਤੁਰਕਾਂ ਦੀ ਸੀ, ਉਹ ਕਾਹਨੂੰ ਪੜ੍ਹ ਲਈ? ਵਿੱਦਿਆ 'ਚ ਕੋਈ ਵਿਤਕਰਾ ਨਹੀਂ ਖਾਲਸਾ ਜੀ। ਆਹ ਅੰਗਰੇਜ਼ਾਂ ਦੀ ਅੰਗਰੇਜ਼ੀ, ਆਹ ਨੂੰ ਕਾਹਨੂੰ ਧੱਕੇ ਖਾਂਦੇ ਫਿਰਦੇ ਆ? ਇਸ ਕਰਕੇ ਖਾਲਸਾ ਜੀ ਗੁਰਬਾਣੀ 'ਚ ਕਿਹਾ ਫਾਰਸੀ ਅਰਬੀ ਨਹੀਂ ਹੈ, ਭਾਸ਼ਾ ਦੇ ਨਾਲ ਕੋਈ ਦ્વੈਤ ਨਹੀਂ ਹੈ। ਜੋ ਜੋ ਵੇ ਸਤ ਸੰਗਤ ਜੀ ਬੋਲੀ ਹੈ, ਪਰਮੇਸ਼ਰ ਦੀ ਭਾਸ਼ਾ ਤਾਂ ਪ੍ਰੇਮ ਹੈ। ਭਾਖਿਆ ਭਾਉ ਅਪਾਰ, ਅਪਾਰ ਜਿਹੜਾ ਪ੍ਰੇਮ ਹੈ ਇਹੀ ਭਾਸ਼ਾ ਹੈ ਵਾਹਿਗੁਰੂ ਦੀ। ਪ੍ਰੇਮ ਹੀ ਮਨਜ਼ੂਰ ਹੈ ਸਤ ਸੰਗਤ ਜੀ। ਸੋ ਇਸ ਕਰਕੇ ਅੱਜ ਦੀ ਘੜੀ ਉੱਥੇ ਵਿਦਵਾ ਦੋ ਵਿਦਿਆਲੇ ਸਤ ਸੰਗਤ, ਇੱਕ ਲਾਹੌਰੀ ਟੋਲੇ ਡੇਰਾ ਹੈ ਬੜਾ ਤਕੜਾ ਨਿਰਮਲ ਭੇਖ ਦਾ, ਇੱਕ ਚੇਤਨ ਮੱਟ ਹੈ। ਦੋਨਾਂ ਥਾਵਾਂ ਤੇ ਸਤ ਸੰਗਤ ਜੀ ਬੜੀ ਭਾਰੀ ਵਿੱਦਿਆ ਚੱਲ ਚੱਲਦੀ ਹੈ, ਸੰਸਕ੍ਰਿਤ ਪੜ੍ਹਦੇ ਨੇ ਬੱਚੇ। ਖਰਚ ਸਾਡੇ ਘਰ ਦਾ, ਖਰਚ ਸਾਡੇ ਸਤ ਸੰਗਤ ਜੀ ਫੰਡ ਵਿੱਚੋਂ ਨਿਰਮਲ ਭੇਖ ਦਾ, ਤੇ ਬੱਚੇ ਪੜ੍ਹਨ ਵਾਲੇ ਸਿੱਖਾਂ ਦਾ ਕੋਈ ਵੀ ਨਹੀਂ। ਅਸੀਂ ਉਹਨੂੰ ਝਾਕਦੇ ਹੀ ਨਹੀਂ ਵੀ ਤਾਂ ਹਿੰਦੂਆਂ ਦਾ ਤੀਰਥ ਹੈ, ਇੰਨੀ ਮੂਰਖਤਾਈ ਧਾਰੀ ਹੋਈ। ਸੋ ਵਿੱਦਿਆ ਪੜ੍ਹਨ ਨਾਲ ਤਾਂ ਸਤ ਸੰਗਤ ਜੀ ਕੋਈ ਨੁਕਸਾਨ ਨਹੀਂ ਹੁੰਦਾ। ਸੋ ਰਹੋ ਵਿਚਾਰ ਚੇਤਨ ਮਟ ਆਪ ਜੀ ਦੀ ਸਤ ਸੰਗਤ ਜੀ ਯਾਦਗਾਰ ਨਿਸ਼ਾਨੀ ਹੈ।
ਪੁਨ ਗੁਰ ਸਿੱਖ ਨਿਰਪਿਓ ਉਚਾਰਾ।
ਫੇਰ ਸਤ ਸੰਗਤ ਜੀ ਗੁਰਸਿੱਖਾਂ ਨੇ ਰਾਜੇ ਕੋਲ ਨੂੰ ਦੱਸਿਆ,
ਰਾਮਦਾਸ ਗੁਰ ਅਰਜਨ ਪਾਸ।
ਸਿੱਖਾਂ ਕਾਂਸ਼ੀ ਦੇ ਨਿਵਾਸੀਆਂ ਨੇ ਰਾਜੇ ਨੂੰ ਭੇਤ ਦੇ ਦਿੱਤਾ। ਕਹਿਣ ਲੱਗੇ, ਹੇ ਰਾਜਨ, ਕਾਂਸ਼ੀ ਵਾਲੇ ਰਾਜੇ ਨੂੰ ਕਹਿੰਦੇ ਇਹ ਪਤਾ ਕੌਣ ਹੈ? ਕਹਿੰਦੇ ਭਾਈ ਗੁਰਦਾਸ ਹੈ ਇਹਨਾਂ ਦਾ ਨਾਮ। ਇਹ ਚੌਥੇ ਪਾਤਸ਼ਾਹ ਦੀ ਸ਼ਰਨ ਵਿੱਚ ਵੀ ਰਹੇ, ਭਾਈ ਗੁਰੂ ਅਰਜਨ ਦੇਵ ਜੀ ਦੀ ਸ਼ਰਨ ਵਿੱਚ ਵੀ ਰਹੇ।
ਰਹਿਤ ਪਇਓ ਪੂਰਬ ਗੁਰਦਾਸ।
ਪਹਿਲਾਂ ਸਾਰੀ ਜ਼ਿੰਦਗੀ ਗੁਰਸਿੱਖੀ ਨਿਭਾਈ ਹੈ ਇਹਨਾਂ ਨੇ, ਰਹੇ ਨੇ ਗੁਰੂ ਘਰ।
ਅਬ ਸ੍ਰੀ ਹਰਿ ਗੋਬਿੰਦ ਭਉ ਸੇਵਾ।
ਇਸ ਵੇਲੇ ਸੇਵਾ ਕਰ ਰਹੇ ਨੇ ਗੁਰੂ ਹਰਗੋਬਿੰਦ ਸਾਹਿਬ ਦੇ ਚਰਨਾਂ 'ਚ।
ਮਹਿਮਾ ਇਸ ਕੀ ਸਮ ਗੁਰਦੇਵਾ।
ਗੁਰੂ ਦੇ ਸਮਾਨ ਹੀ ਇਹਨਾਂ ਦੀ ਮਹਿਮਾ ਹੈ। ਇੰਨੀ ਸਤ ਦੀ ਭਾਵਨਾ ਧਾਰੀ ਕਾਂਸ਼ੀ ਵਾਲੇ ਸਿੱਖਾਂ ਨੇ ਭਾਈ ਗੁਰਦਾਸ ਤੇ।
ਗੁਰੂ ਸਮੀਪੀ ਇਹ ਚਿਰ ਕਾਲੂ।
ਬਹੁਤ ਦੇਰ ਤੋਂ ਗੁਰੂ ਕਾ ਨਿਕਟਵਰਤੀ ਹੈ ਭਾਈ ਗੁਰਦਾਸ।
ਕਰਵਾਏ ਕੈ ਸਿੱਖ ਨਿਹਾਲੂ।
ਇਸ ਨੇ ਇੱਕ ਨਹੀਂ ਦੋ ਨਹੀਂ, ਜਿਹੜੇ ਨਵੇਂ ਸਿੱਖ ਆਉਂਦੇ ਸੀ ਸਿਫਾਰਸ਼ ਪਾ ਪਾ ਕੇ ਨਿਹਾਲ ਕਰਾ ਦਿੱਤੇ ਗੁਰੂ ਸਾਹਿਬ ਕੋਲੋਂ। ਦੇਸਾਂ ਜੱਟੀ ਸੀ, ਪੁੱਤ ਭਾਲਦੀ ਸੀ, ਮਾਂ ਨੇ ਕਹਤਾ ਕਿ ਨਹੀਂ ਜਵਾਬ ਦੇਤਾ ਸੀ। ਭਾਈ ਗੁਰਦਾਸ ਨੇ ਕਿਰਪਾ ਕੀਤੀ। ਮਾਈ ਕਹਿੰਦੇ ਕੀ ਕਿਹਾ ਮਹਾਰਾਜ ਨੇ? ਕਹਿੰਦੇ ਤੇਰੇ ਲੇਖ 'ਚ ਹੈ ਨਹੀਂ। ਕਹਿੰਦੇ ਕੱਲ ਨੂੰ ਕਲਮਸ਼ਾਹੀ ਲੈ ਜੀ ਨਾਲ। ਕਹਿੰਦੀ ਮਹਾਰਾਜ ਜਿੱਥੇ ਲਿਖਣ ਵਾਲੇ ਉੱਥੇ ਵੀ ਤੁਸੀਂ ਵੀ, ਇੱਥੇ ਵੀ ਤੁਸੀਂ ਹੋ, ਹੁਣ ਲਿਖਦੇ ਹੋ। ਸੋ ਬਹੁਤ ਸਾਰੇ ਸਿੱਖਾਂ ਨੂੰ ਸਿਫਾਰਸ਼ ਕਰਕੇ ਮਹਾਰਾਜ ਕੋਲੋਂ ਇਹਨਾਂ ਬ੍ਰਹਮ ਗਿਆਨ ਦਵਾਇਆ। ਭਾਈ ਗੁਰਦਾਸ ਜੀ ਐਸੇ ਹਨ।
ਇਤਿਆਦਿਕ ਮਹਿਮਾ ਸੁਨ ਭਾਰੀ।
ਇਹ ਜਦੋਂ ਰਾਜੇ ਕਾਂਸ਼ੀ ਵਾਲੇ ਨੇ ਭਾਈ ਗੁਰਦਾਸ ਦੀ ਮਹਿਮਾ ਸੁਣੀ,
ਪਗ ਪਾਹੁਲ ਲੈ ਬੇਸਤਾਰੀ।
ਜਦੇ ਹੀ ਸਤ ਸੰਗਤ ਜੀ ਰਾਜਾ ਤਾਂ ਸੇਵਕ ਬਣ ਗਿਆ। ਕਹਿੰਦਾ ਪਰ ਭਾਈ ਗੁਰਦਾਸ ਜੀ ਕਿਰਪਾ ਕਰੋ ਮੈਨੂੰ ਚਰਨ ਘੋਲ ਬਖਸ਼ ਦਿਓ। ਚਰਨ ਧੋਏ ਰਹਿ ਰਾਸ ਕਰ ਗੁਰਸਿੱਖਾਂ ਅੰਮ੍ਰਿਤ ਪੀ ਲਾਇਆ। ਅੱਗੇ ਸਿੱਖਾਂ ਦੇ ਸਿੱਖ ਵੀ ਬਣਿਆ ਕਰਦੇ ਸੀ ਸਤ ਸੰਗਤ ਜੀ। ਬਾਈ ਮੰਜੀਆਂ ਜਿਹੜੀਆਂ ਬਖਸ਼ੀਆਂ ਸਤ ਸੰਗਤ ਜੀ ਗੁਰੂ ਅਮਰਦਾਸ ਜੀ ਨੇ, ਉਹ ਅੱਗੇ ਸਤ ਸੰਗਤ ਜੀ ਪ੍ਰਚਾਰ ਕਰਦੇ ਸੀ। ਉਹ ਫਿਰ ਉਹ ਬ੍ਰਹਮ ਗਿਆਨੀਆਂ ਦੇ ਸਤ ਸੰਗਤ ਚਰਨ ਧੋ ਕੇ ਪੀ ਲਿਆ ਕਰਦੇ ਸੀ। ਇਸ ਤਰ੍ਹਾਂ ਦੀ ਮਰਜ਼ਾਦਾ ਸੀ। ਰਾਜਾ ਸੇਵਕ ਬਣਿਆ।
ਪੰਚਾਮ੍ਰਿਤ ਕਨੋ ਕਰਵਾਏ।
ਬਹੁਤ ਰਾਜੇ ਨੇ ਕੜਾਹ ਪ੍ਰਸ਼ਾਦ ਕਰਾਇਆ।
ਨਿਕਟ ਲੀਨ ਗੁਰਦਾਸ ਬੁਲਾਏ।
ਭਾਈ ਗੁਰਦਾਸ ਨੂੰ ਕੋਲੇ ਸੱਦ ਲਿਆ।
ਹਾਥ ਜੋਰ ਕਹੈ ਪਾਹੁਲ ਦਹਿ।
ਹੱਥ ਜੋੜ ਕੇ ਬੇਨਤੀ ਕੀਤੀ ਰਾਜੇ ਨੇ, ਭਾਈ ਗੁਰਦਾਸ ਜੀ ਕਿਰਪਾ ਕਰੋ ਮੈਨੂੰ ਚਰਨ ਘੋਲ ਦੇ ਦਿਓ,
ਮੋਕੋ ਮੋਕੋ ਸਿੱਖ ਸਕਲ ਬਿਧ ਕਹਿਓ।
ਹਰ ਤਰ੍ਹਾਂ ਕਰਕੇ ਮੈਨੂੰ ਸਿੱਖ ਬਣਾ ਲਓ।
ਪਗ ਪਾਹੁਲ ਦੇ ਤਬ ਗੁਰਦਾਸ।
ਉਸ ਵੇਲੇ ਸਾਧ ਸੰਗਤ ਜੀ ਭਾਈ ਗੁਰਦਾਸ ਨੇ ਚਰਨ ਘੋਲ ਦਿੱਤੀ।
ਭਇਓ ਮਹਾਨ ਭਾਉ ਨਿਰਪ ਪਾਸ।
ਬਹੁਤ ਹੀ ਸਾਧ ਸੰਗਤ ਜੀ ਰਾਜੇ ਨੂੰ ਪ੍ਰੇਮ ਜਾਗਿਆ।
ਜਬ ਨਿਰਪ ਭਇਓ ਸਿੱਖ ਇਸ ਕੇਰਾ।
ਜਦੋਂ ਖਾਲਸਾਈ ਸੇਵਕ ਬਣ ਗਿਆ ਰਾਜਾ,
ਪੁਰ ਮੈਂ ਜਸ ਪ੍ਰਗਟਾਇਓ ਬਡੇਰਾ।
ਸਾਰੀ ਕਾਂਸ਼ੀ ਵਿੱਚ ਭਾਈ ਗੁਰਦਾਸ ਦੀ ਬੜੀ ਮਹਿਮਾ ਹੋਈ।
ਅਪਰ ਲੋਕ ਸਿੱਖ ਭਏ ਸੋ ਆਏ।
ਰਾਜਾ ਹੀ ਜਦੋਂ ਸਾਧ ਸੰਗਤ ਜੀ ਗੁਰੂ ਕਾ ਸਿੱਖ ਬਣ ਗਿਆ, ਫਿਰ ਪਰਜਾ ਕਿੱਥੇ ਪਿੱਛੇ ਰਹਿੰਦੀ ਹੈ।
ਜਿੰਨੇ ਕਾਂਸੀ ਦੇ ਲੋਕ ਸੀ ਸਿੱਖ ਬਣਨ ਲੱਗ ਗਏ।
ਨਿਤ ਪ੍ਰਤ ਬਨੇ ਮਨੁਜ ਸਮੁਦਾਏ।
ਹਰ ਰੋਜ਼ ਬੇਅੰਤ ਅੰਮ੍ਰਿਤ ਛਕਦੇ ਹਨ।
ਦੇਖਾ ਦੇਖੀ ਭਏ ਹਜ਼ਾਰੋਂ।
ਹਜ਼ਾਰਾਂ ਤਾਂ ਦੇਖਾ ਦੇਖੀ ਹੋ ਗਏ।
ਗੁਰ ਕੋ ਸੋ ਜਸ ਬਥਾਰ ਉਚਾਰੋ।
ਥਾਂ ਥਾਂ ਤੇ ਸਤਸੰਗ ਦੀ ਕਥਾ ਹੋਣ ਲੱਗ ਗਈ। ਭਾਈ ਦਰਬਾਰ ਦੇ ਵਿੱਚ ਰਾਜਾ ਸੁਣਦਾ ਹੈ, ਨਾਲੇ ਭਾਈ ਗੁਰਦਾਸ ਜੀ ਗੁਰੂ ਕਾ ਜਸ ਕਰਦੇ ਨੇ।
ਨਿਤ ਮਹਿ ਪਾਲਕ ਨਿਕਟ ਬੁਲਾਵੇ।
ਰੋਜ਼ ਰਾਜਾ ਕੋਲੇ ਬੁਲਾਉਂਦਾ ਹੈ ਭਾਈ ਗੁਰਦਾਸ ਨੂੰ।
ਗੁਰਬਾਣੀ ਇਸ ਪਾਸ ਪੜਾਵੇ।
ਆ ਗੁਰਬਾਣੀ ਸਤ ਸੰਗਤ ਜੀ ਪਾਠ ਸੁਣਦਾ ਹੈ, ਕੋਲੇ ਬੈਠ ਕੇ ਪੜ੍ਹਾਉਂਦਾ ਹੈ।
ਅਰਥ ਸਮੇਤ ਸੁਣੇ ਮਨ ਲਾਈ।
ਅਰਥਾਂ ਦੇ ਸਮੇਤ ਮਨ ਲਾ ਕੇ ਰਾਜਾ ਸੁਣਦਾ।
ਸਭ ਕੋ ਮਨ ਮੈਂ ਮੋਦ ਉਪਾਈ।
ਜਿੰਨੇ ਸਰੋਤੇ ਹੁੰਦੇ ਨੇ ਸਾਰਿਆਂ ਦੇ ਮਨਾਂ 'ਚ ਆਨੰਦ ਆਉਂਦਾ।
ਅਧਿਕ ਚਤਰ ਮ੍ਰਿਦ ਬਾਕਨ ਕਹੇ।
ਇੱਕ ਤਾਂ ਸਤ ਸੰਗਤ ਜੀ ਬ੍ਰਹਮ ਗਿਆਨੀ ਨੇ, ਬਚਨਾਂ ਵਿੱਚ ਬੜੀ ਬਰਕਤ ਨਿੱਘਰ ਨੇ। ਇੱਕ ਸਿਆਣੇ ਬਹੁਤ ਨੇ ਭਾਈ ਗੁਰਦਾਸ ਜੀ, ਇੱਕ ਕੋਮਲ ਬਚਨ ਬੋਲਦੇ ਨੇ।
ਸੁਣ ਸਗਰੇ ਗੁਰ ਪ੍ਰੀਤੀ ਲਹੈ।
ਸਾਰੇ ਹੀ ਸਤ ਸੰਗਤ ਕਥਾ ਸੁਣ ਕੇ ਗੁਰੂ ਸਾਹਿਬ ਨਾਲ ਪ੍ਰੀਤੀ ਧਾਰਦੇ ਨੇ, ਵੱਧਦੀ ਹੈ ਪ੍ਰੀਤੀ।
ਨ੍ਰਿਪ ਕੇ ਨਿਕਟ ਕਥਾ ਨਿਤ ਕਰੇ।
ਰੋਜ਼ ਰਾਜ ਦਰਬਾਰ 'ਚ ਕਥਾ ਭਾਈ ਗੁਰਦਾਸ ਜੀ ਕਰਨ ਲੱਗੇ।
ਸਭ ਸੰਗਤ ਸੁਨ ਬੇਹਿਤ ਜੁਰੇ।
ਕਾਂਸ਼ੀ ਦੀ ਸਾਰੀ ਸੰਗਤ ਸੁਣਨ ਵਾਸਤੇ ਜੁੜਦੀ, ਹਜ਼ਾਰਾਂ ਲੋਕ ਇਕੱਠੇ ਹੁੰਦੇ।
ਬਹੁ ਕੀਰਤ ਬਿਸ ਤੀਰਥ ਕੀਨ।
ਗੁਰੂ ਨਾਨਕ ਦੇਵ ਜੀ ਦੇ ਘਰ ਦੀ ਬੜੀ ਮਹਿਮਾ ਫੈਲਾਈ।
ਫਿਰੇ ਸੰਗ ਗਣ ਲਖਿਓ ਪ੍ਰਵੀਨ।
ਜਦੋਂ ਭਾਈ ਗੁਰਦਾਸ ਜੀ ਕਿਤੇ ਜਾਂਦੇ ਨੇ ਬਾਹਰ ਨੂੰ, ਸਤ ਸੰਗਤ ਜੀ ਪਿੱਛੇ ਬਹੁਤ ਕਾਂਸ਼ੀ ਦੇ ਸਿੱਖ ਸੇਵਕ ਜਾਂਦੇ ਨੇ।
ਪੂਬਤ ਕੋ ਗੁਰ ਜਬ ਹੋਵੈ ਗਇਓ।
ਜਦੋਂ ਖਾਲਸਾ ਜੀ ਰਾਜਾ ਵੀ ਪੂਜਣ ਲੱਗ ਗਿਆ, ਸਿੱਖ ਸੇਵਕ ਬਹੁਤ ਹੋ ਗਏ।
ਸਕ ਸਕਲ ਨਗਰ ਸਨਮਾਨਤ ਭਇਓ।
ਸਾਰਾ ਸ਼ਹਿਰ ਹੀ ਸਤਿਕਾਰ ਕਰਦਾ ਪਿਆ ਭਾਈ ਗੁਰਦਾਸ ਦਾ।